ਪੱਤਰਕਾਰ ਸੁਖਜਿੰਦਰ ਸਿੰਘ ਮੱਦੋਕੇ ਦੀ ਵਿਸ਼ੇਸ਼ ਰਿਪੋਰਟ। ਮੋਗਾ ਬੇਦੀ ਨਗਰ ‘ਚ ਛਿਆਹਠ ਕੇਵੀ ਤਾਰਾਂ ਦੀ ਚਪੇਟ ‘ਚ ਆਇਆ ਨੌਜਵਾਨ, ਸੱਤਰ ਫੀਸਦੀ ਸੜਿਆ, ਫਰੀਦਕੋਟ ਰੈਫਰ। ਮੋਗਾ ਦੇ ਬੇਦੀ ਨਗਰ ਇਲਾਕੇ ਵਿੱਚ ਅੱਜ ਉਸ ਵੇਲੇ ਭਿਆਨਕ ਹਾਦਸਾ ਵਾਪਰ ਗਿਆ, ਜਦੋਂ ਇੱਕ ਵਿਆਹ ਸਮਾਗਮ ਦੌਰਾਨ ਘਰ ਦੀ ਛੱਤ ‘ਤੇ ਸਜਾਵਟ ਲਈ ਫੈਂਸੀ ਲਾਈਟਾਂ ਲਗਾ ਰਿਹਾ ਪੰਜੀ ਸਾਲਾ ਨੌਜਵਾਨ ਆਸ਼ੂ ਛਿਆਹਠ ਕੇਵੀ ਬਿਜਲੀ ਦੀਆਂ ਤਾਰਾਂ ਦੀ ਚਪੇਟ ਵਿੱਚ ਆ ਗਿਆ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਕੁਲਦੀਪ ਸਿੰਘ ਦੇ ਘਰ ਧੀ ਦੇ ਵਿਆਹ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਜਾ ਰਿਹਾ ਸੀ। ਆਸ਼ੂ ਘਰ ਦੀ ਉੱਪਰੀ ਛੱਤ ‘ਤੇ ਲਾਈਟਾਂ ਦੀਆਂ ਲੜੀਆਂ ਟੰਗ ਰਿਹਾ ਸੀ ਕਿ ਅਚਾਨਕ ਉੱਪਰੋਂ ਲੰਘ ਰਹੀਆਂ ਉੱਚ ਵੋਲਟੇਜ ਤਾਰਾਂ ਨਾਲ ਟਕਰਾ ਗਿਆ, ਜਿਸ ਨਾਲ ਭਿਆਨਕ ਧਮਾਕਾ ਹੋ ਗਿਆ। ਇਸ ਧਮਾਕੇ ਕਾਰਨ ਨਾ ਸਿਰਫ਼ ਨੌਜਵਾਨ ਗੰਭੀਰ ਤੌਰ ‘ਤੇ ਝੁੱਲਸ ਗਿਆ, ਸਗੋਂ ਨੇੜਲੇ ਕਈ ਘਰਾਂ ਦੇ ਬਿਜਲੀ ਉਪਕਰਣ ਵੀ ਸੜ ਕੇ ਖਰਾਬ ਹੋ ਗਏ।
ਮੇਰੇ ਵਾਰਡ 'ਚ ਅੱਜ ਸਰਦਾਰ ਕੁਲਦੀਪ ਸਿੰਘ ਹੈ, ਉਹਨਾਂ ਦੀ ਬੇਟੀ ਦੀ ਅੱਜ ਮੈਰਿਜ ਸੀ ਤੇ ਅੱਜ ਅਖੰਡ ਪਾਠ ਰੱਖਿਆ ਹੋਇਆ ਸੀਗਾ। ਉਹਦੇ ਸਬੰਧ ਦੇ ਸਾਰਾ ਪ੍ਰੋਗਰਾਮ ਤਾਂ ਖਤਮ ਲਗਭਗ ਹੋ ਚੁੱਕਾ ਸੀ। ਟੈਂਟ ਵਾਲਾ ਮੁੰਡਾ ਸੀ ਕੋਈ, ਉਹ ਲੜੀ ਦੀ ਤਾਰ ਤੂਰ ਲਾ ਰਿਹਾ ਸੀ, ਇਸ ਕਰਕੇ ਉਹਨੂੰ ਛਾਂਟਣ ਵਾਲੇ ਸਾਰਾ ਕੁਝ ਪਟਾਕਾ ਪੈ ਗਿਆ।
ਇਹ ਛਿਆਹਠ ਕੇਵੀ ਦੀ ਤਾਰਾਂ ਉੱਪਰ ਜਦੋਂ
ਉੱਪਰ ਛਿਆਹਠ ਕੇਵੀ ਦੀ ਹੈ। ਤਕਰੀਬਨ ਇੱਥੇ ਇਸ ਗਲੀ ਦੇ ਵਿੱਚ ਹੀ ਮੇਰੇ ਖਿਆਲ ਤੀਜਾ ਹਾਦਸਾ ਹੋ ਚੁੱਕਾ। ਪ੍ਰਸ਼ਾਸਨ ਨੂੰ ਵੀ ਅਸੀਂ ਤਾਂ ਲਿਖ ਕੇ ਦਿੱਤਾ ਵੀ ਇਹਨੂੰ ਸ਼ਿਫਟ ਕੀਤਾ ਜਾਵੇ ਜਾਂ ਇਹਨੂੰ ਪੰਜ ਸੱਤ ਫੁੱਟ ਉੱਚਾ ਕੀਤਾ ਜਾਵੇ। ਬਹੁਤ ਵਾਰੀ ਲਿਖ ਕੇ ਦੇ ਚੁੱਕੇ ਇਸ ਚੀਜ਼ ਨੂੰ।
ਅੱਗੇ ਵੀ ਹਾਦਸੇ ਹੋਏ ਆ?
ਅੱਗੇ ਇੱਕ ਪਿਛਲੇ ਦੋ ਸਾਲ ਪਹਿਲਾਂ ਇੱਥੇ ਇੱਕ ਬੇਟਾ ਮੁੰਡਾ ਸੀ ਕੋਈ ਦਸ ਬਾਰਾਂ ਸਾਲਾਂ ਦਾ, ਪਤੰਗ ਉਡਾ ਰਿਹਾ ਸੀ, ਉਹਦੇ ਨਾਲ ਬਲਾਸਟ ਹੋ ਗਿਆ ਸੀ ਤੇ ਉਹ ਮੁੰਡੇ ਦੀ ਡੈਥ ਹੋ ਗਈ ਸੀ।
ਜਿਹੜਾ ਮੁੰਡਾ ਬਰਨ ਹੋਇਆ, ਕਿੱਥੋਂ ਦਾ ਰਹਿਣ ਵਾਲਾ, ਕੌਣ ਹੈ, ਪਤਾ ਕੁਛ?
ਜਿਹੜਾ ਇਹ ਕੋਈ ਅਹ, ਇਹਨਾਂ ਦਾ ਟੈਂਟ ਵਾਲਿਆਂ ਦਾ ਹੀ ਮੁੰਡਾ ਸੀ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਲੈ ਗਏ ਹਸਪੀਟਲ।
ਕਿੰਨਾ ਕੁ ਬਰਨ ਹੋਇਆ ਜੀ?
ਕਾਫੀ ਹੋਇਆ ਉਹਨੂੰ ਹਸਪੀਟਲ ਮੋਗੇ, ਮੋਗੇ ਤੋਂ ਬਾਅਦ ਉਹਨੂੰ ਫਰੀਦਕੋਟ ਸ਼ਿਫਟ ਕਰਤਾ।
ਫਰੀਦਕੋਟ ਸ਼ਿਫਟ ਕਰ
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ?
ਮੈਂ ਤਾਂ ਇਹ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਹੀ ਕਹਿਣਾ, ਜਾਂ ਤਾਂ ਇਹਨੂੰ ਉੱਚਾ ਕਰਾਇਆ ਜਾਵੇ ਜਾਂ ਇਹਨੂੰ ਆਬਾਦੀ ਤੋਂ ਸ਼ਿਫਟ ਕੀਤਾ ਜਾਵੇ।
ਸਰ, ਇੱਕ ਬਰਨ ਕੇਸ ਆਇਆ ਹੈ, ਕੀ ਮਾਮਲਾ ਕੀ ਹੈ?
ਸਰ, ਇੱਕ ਪੇਸ਼ੈਂਟ ਆਇਆ ਸੀ ਸਾਡੇ ਕੋਲ ਜੀ, ਇਲੈਕਟ੍ਰੀਕਲ ਬਰਨ ਪੇਸ਼ੈਂਟ ਸੀਗਾ, ਅਹ ਲੜੀਆਂ ਦਾ ਕੰਮ ਕਰਦਾ ਹੈ। ਇਹ ਜਗਤਾਰ ਅ, ਆਸ਼ੂ ਨਾਮ ਹੈ, ਜਗਤਾਰ ਸਿੰਘ ਪਿਤਾ ਦਾ ਨਾਮ ਹੈ, ਸ਼ੇਖਾਂ ਵਾਲੇ ਚੌਂਕ ਦਾ ਰਹਿਣ ਵਾਲਾ ਪੇਸ਼ੈਂਟ। ਤੇ ਉੱਥੇ ਹਾਈ ਵੋਲਟੇਜ ਤਾਰਾਂ ਲੰਘ ਰਹੀਆਂ ਸੀਗੀਆਂ, ਉਹਦੇ ਨਾਲ ਬਰਨ ਹੋਇਆ। ਕਾਫੀ ਜ਼ਿਆਦਾ ਬਰਨ ਹੋਣ ਕਰਕੇ ਸੱਤਰ ਪਰਸੈਂਟ ਬਰਨ ਕਰਕੇ ਉਹਨੂੰ ਰੈਫਰ ਟੂ ਹਾਇਰ ਸੈਂਟਰ ਭੇਜਿਆ ਗਿਆ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ ਉਹਦੇ?
ਇਹ ਹਾਲਾਤ ਸਰ ਥੋੜ੍ਹੇ ਥੋੜ੍ਹੇ ਕ੍ਰਿਟੀਕਲ ਹੀ ਸੀਗੇ ਵੀ, ਥੋੜ੍ਹੀ ਪੇਸ਼ੈਂਟ ਕੰਡੀਸ਼ਨ ਥੋੜ੍ਹੀ ਖਰਾਬ ਹੀ ਸੀ ਉਹਦੀ।
ਇਹ ਹਾਈ ਵੋਲਟੇਜ ਤਾਰਾਂ ਦੀ ਚਪੇਟ ਚ ਆਇਆ ਜੀ?
ਹਾਂਜੀ ਹਾਂਜੀ, ਹਾਈ ਵੋਲਟੇਜ ਤਾਰਾਂ ਦੀ ਚਪੇਟ ਚ ਆਇਆ ਜੀ। ਉਹ ਤੇ ਲੜੀਆਂ ਦਾ ਕੰਮ ਕਰਦਾ ਜੀ ਕਹਿੰਦੇ, ਦੱਸਣ ਦੇ ਘਰ ਦੇ ਦੱਸਣ ਦੇ ਮੁਤਾਬਿਕ।